ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆਪਾਂ ਗੱਲ ਕਰਦੇ ਹਾਂ ਵੀ ਜੇ ਜ਼ਿੰਦਗੀ 'ਚ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਤਾਂ ਕੁਝ ਗੱਲਾਂ ਦਾ ਖਾਸ ਧਿਆਨ ਰੱਖਿਆ ਕਰੋ ਜਿਹੜੀਆਂ ਕਿ ਤੁਸੀਂ ਨਹੀਂ ਰੱਖਦੇ ਤੇ ਬਾਅਦ 'ਚ ਰੋਂਦੇ ਹੋ, ਪਛਤਾਉਂਦੇ ਹੋ। ਖਾਸ ਗੱਲਾਂ ਕੀ ਹੁੰਦੀਆਂ? ਖਾਸ ਗੱਲਾਂ ਕੋਈ ਖਾਸ ਜ਼ਿਆਦਾ ਨਹੀਂ ਹੁੰਦੀਆਂ, ਐਵੇਂ ਬੋਝ ਨਾ ਪਾਇਆ ਕਰੋ। ਖਾਸ ਗੱਲਾਂ ਇਹੀ ਹੁੰਦੀਆਂ ਵੀ ਜਿਵੇਂ ਤੁਸੀਂ ਹਰ ਇੱਕ ਦੇ ਮੂਹਰੇ ਜਾ ਕੇ ਨੀਵੀਂ ਪਾ ਲੈਂਦੇ ਹੋ, ਕਿਸੇ ਨਾ ਕਿਸੇ ਤੋਂ ਕੰਮ ਕਰਾਉਣ ਲਈ, ਕਾਸੇ ਲਈ ਕਿਸੇ ਨਾ ਕਿਸੇ ਝੁਕਣ ਲੱਗ ਜਾਂਦੇ ਹੋ। ਜਦੋਂ ਤੁਸੀਂ ਝੁਕਣ ਲੱਗ ਜਾਂਦੇ ਹੋ, ਉਦੋਂ ਬੰਦਾ ਤੁਹਾਡੀ ਕੀਮਤ ਜ਼ੀਰੋ ਕਰ ਦਿੰਦਾ, ਤੁਸੀਂ ਜ਼ੀਰੋ ਬਣ ਜਾਂਦੇ ਹੋ, ਤੁਹਾਡੇ ਕੰਮ ਨਹੀਂ ਬਣਦੇ। ਜੇਕਰ ਤੁਸੀਂ ਜ਼ਿੰਦਗੀ 'ਚ ਸੁਖੀ ਰਹਿਣਾ ਹੈ, ਖੁਸ਼ੀ ਰਹਿਣਾ, ਤਾਂ ਇੱਕ ਤਾਂ ਇਹ ਰੂਲ ਅਪਣਾ ਲਓ ਵੀ ਨਾ ਤਾਂ ਗੱਲ ਕਿਸੇ ਦੀ ਕਰੋ, ਨਾ ਸੁਣੋ। ਆਪਦੇ ਕੰਮ ਤੇ ਇੱਕ ਮਤਲਬ ਰੱਖੋ, ਆਪਦੇ ਘਰ ਤੇ ਇੱਕ ਮਤਲਬ ਰੱਖੋ, ਆਪਦੇ ਬੱਚਿਆਂ ਤੇ ਇੱਕ ਮਤਲਬ ਰੱਖੋ। ਇੱਧਰਲੀਆਂ ਉੱਧਰਲੀਆਂ ਔਕੜਾਂ ਮਾਰਨੀਆਂ, ਕਿਸੇ ਦੇ ਗੱਲ 'ਚ ਦਖਲ ਅੰਦਾਜ਼ੀ ਕਰਨੀ ਛੱਡ ਦਿਓ, ਕਿਸੇ ਨੂੰ ਟੋਕਣਾ ਛੱਡ ਦਿਓ ਵੀ ਕਿੱਥੇ ਜਾਂਦਾ, ਕਿੱਥੇ ਆਇਆ, ਤੁਹਾਡੇ ਕੌਣ ਆਇਆ, ਉਹ ਕੌਣ ਸੀ ਜਿਹੜੇ ਤੁਹਾਡੇ ਘਰ ਗਈ ਹੈ ਜਾਂ ਗਿਆ ਗਾ। ਇਹ ਚੀਜ਼ਾਂ ਨਾ ਕਰਿਆ ਕਰੋ। ਇਹਦੇ ਵਿੱਚ ਨਾ ਲੋਕ ਤੁਹਾਡੇ ਨਾਲ ਵੈਰ ਹੀ ਕਰਨਗੇ, ਤੁਸੀਂ ਨੱਕੋ ਬੁੱਲੋਂ ਹੀ ਲਹੋਗੇ, ਕਿਉਂਕਿ ਤੁਸੀਂ ਕਿਸੇ ਦੇ ਘਰੇ ਇੰਟਰਫੇਅਰ ਕਰ ਰਹੇ ਹੋ। ਕੋਈ ਵੀ ਹੁਣ ਮੈਂ ਆ, ਮੈਂ ਘਰੋਂ ਨਿਕਲਾਂ, ਮੈਨੂੰ ਕੋਈ ਰਾਹ 'ਚ ਟੋਕੇ, ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਆਪਦੀ ਦੱਸਦੀ ਹਾਂ, ਮੈਨੂੰ ਐਂ ਵੀ ਜਿਹੜੇ ਕੰਮ 'ਤੇ ਜਾਂਦੇ ਹਾਂ ਨਾ, ਬਸ ਉਹ ਕੰਮ 'ਚ ਧਿਆਨ ਹੋਵੇ ਆਪਣਾ, ਉਹ ਕੰਮ ਬਣ ਜੇ, ਗੱਲ ਖਤਮ ਹੈ। ਇਹਨਾਂ ਚੀਜ਼ਾਂ ਕਰਕੇ ਆਪਾਂ ਲੋਕਾਂ ਦੇ ਨੱਕੋਂ ਬੁੱਲੋਂ ਰਹਿ ਜਾਂ ਲੈ ਜਾਂਦੇ ਹਾਂ। ਖੁਸ਼ ਕਿਵੇਂ ਰਹਿ ਸਕਦੇ ਹੋ? ਮੰਨ ਲਓ ਜਦੋਂ ਤੁਸੀਂ ਕਿਸੇ ਨੂੰ ਟੋਕਿਆ ਨਾ, ਰੋਕਿਆ ਨਾ, ਕਿਸੇ ਨੂੰ ਕੁਛ ਕਿਹਾ ਹੀ ਨਾ, ਉਹ ਬੰਦਾ ਫਿਰ ਤੁਹਾਡੇ ਨਾਲ ਕੀ ਵੈਰ ਕਰੂਗਾ? ਤੁਹਾਨੂੰ ਮਾੜਾ ਚੰਗਾ ਕੀ ਕਹੂਗਾ? ਕੁਛ ਵੀ ਨਹੀਂ ਕਹਿੰਦਾ। ਅਗਲਾ ਕਹਿ ਦੂ ਯਾਰ ਇਹ ਬੰਦਾ ਕਿਹੜਾ ਆਪਾਂ ਨੂੰ ਕੁਛ ਕਹਿੰਦਾ, ਆਪਾਂ ਨੂੰ ਮਾੜੀ ਨਹੀਂ ਕਹਿੰਦਾ, ਆਪਾਂ ਨੂੰ ਚੰਗੀ ਨਹੀਂ ਕਹਿੰਦਾ, ਕਿਉਂ ਆਪਾਂ ਵਿਚਾਰੇ ਨਾਲ ਵੈਰ ਕਰੀਏ? ਕੁਛ ਗੱਲਾਂ ਤਾਂ ਐਸੀਆਂ ਹੁੰਦੀਆਂ ਤੁਸੀਂ ਆਪਣੇ ਆਪ ਹੀ ਲੋਕਾਂ ਨੂੰ ਵੈਰ ਪਾ ਲੈਂਦੇ ਹੋ, ਕਿਉਂਕਿ ਆਪਦੀਆਂ ਹਰਕਤਾਂ ਤੋਂ ਮਜਬੂਰ ਹੁੰਦੇ ਹੋ। ਕੋਈ ਕਿਸੇ ਨਾਲ ਵੈਰ ਨਹੀਂ ਕਰਦਾ, ਜਦੋਂ ਤੱਕ ਮੇਰਾ ਮੰਨਣਾ ਕੋਈ ਕਿਸੇ ਨਾਲ ਵੈਰ ਨਹੀਂ ਕਰਦਾ। ਵੈਰ ਕਦੋਂ ਵੱਧਦਾ? ਜਦੋਂ ਤੁਸੀਂ ਅਗਲੇ ਦੀ ਜ਼ਿੰਦਗੀ ਵਿੱਚ ਬਾਹਲਾ ਝਾਕਣ ਲੱਗ ਜਾਂਦੇ ਹੋ। ਉਦੋਂ ਮੂਹਰਲਾ ਪਰਸਨ ਵੀ ਗੁੱਸਾ ਕਰਨ ਲੱਗ ਜਾਂਦਾ ਵੀ ਯਾਰ ਇਹ ਬੰਦਾ ਮੈਨੂੰ ਅੱਗੇ ਨਹੀਂ ਵਧਣ ਦਿੰਦਾ। ਉਹ ਬੰਦਾ ਤੁਹਾਨੂੰ ਇੱਕ ਬਿਮਾਰੀ ਸਮਝ ਲੈਂਦਾ, ਉਹਨੂੰ ਐਂ ਲੱਗਦਾ ਯਾਰ ਆਹ ਤਾਂ ਮੈਨੂੰ ਬਿਮਾਰੀ ਲੱਗੀ ਹੋਈ ਹੈ, ਤਾਂ ਮੇਰਾ ਖਹਿੜਾ ਹੀ ਨਹੀਂ ਛੱਡਦਾ। ਸਭ ਤੋਂ ਚੰਗੀ ਅਤੇ ਵਧੀਆ ਗੱਲ ਇੱਕ ਮੇਰੀ ਯਾਦ ਰੱਖਿਓ, ਜੇ ਸੋਥੋਂ ਕੋਈ ਰਾਏ ਮੰਗੇ ਉਦੋਂ ਰਾਏ ਦਿਆ ਕਰੋ। ਜੇ ਸੋਥੋਂ ਕੋਈ ਰਾਏ ਮੰਗੇ ਨਾ, ਹੈ ਨਾ, ਕਦੇ ਕਿਸੇ ਨੂੰ ਰਾਏ ਨਾ ਦਿਆ ਕਰੋ। ਲੋਕ ਇਹਨਾਂ ਦਾ ਵੀ ਗਲਤ ਮਤਲਬ ਕੱਢ ਲੈਂਦੇ ਅੱਜ ਕੱਲ੍ਹ। ਜਦੋਂ ਆਪਾਂ ਬਿਨਾਂ ਕਈ ਵਾਰੀ ਆਪਾਂ ਤਾਂ ਅਗਲੇ ਦਾ ਚੰਗਾ ਕਰਦੇ ਹੁੰਦੇ ਹਾਂ, ਐਸੀ ਗੱਲ ਨਹੀਂ ਵੀ ਰਾਏ ਦੇਣੀ ਆਪਾਂ ਇਹ ਨਹੀਂ ਕਹਿੰਦੇ ਮਾੜੀ ਗੱਲ ਹੈ, ਆਪਾਂ ਤਾਂ ਅਗਲੇ ਦਾ ਚੰਗਾ ਕਰਦੇ ਹੁੰਦੇ ਹਾਂ, ਅਗਲੇ ਨੂੰ ਮਾੜਾ ਲੱਗਦਾ। ਅਗਲਾ ਫਿਰ ਤੁਹਾਡੇ 'ਤੇ ਖਿਝਣ ਲੱਗ ਜਾਂਦਾ ਵੀ ਤੁਸੀਂ ਆ ਗਏ ਮੈਨੂੰ ਰਾਏ ਦੇਣ ਵਾਲੇ, ਥੋਥੋਂ ਐਂ ਨਹੀਂ ਹੋਇਆ, ਥੋਥੋਂ। ਅਗਲਾ ਫਿਰ ਆਪਣੇ ਤੈਨੂੰ ਪਤਾ ਕਹਿੰਦੇ ਦੁਨੀਆ ਨੂੰ ਕੁਛ ਮਰਜ਼ੀ ਕਹੇ, ਛੇੜਨ ਦੀ ਦੇਰ ਆ, ਸੁਣ ਤਾਂ ਜੋ ਮਰਜ਼ੀ ਲੈ।
ਸਭ ਤੋਂ ਸੌਖੀ ਜ਼ਿੰਦਗੀ ਦਾ ਰਾਜ ਇੱਕੋ ਹੀ ਹੈ, ਆਪਦੇ ਘਰ ਤਿੱਕਰ, ਆਪਦੀ ਫੈਮਿਲੀ ਤਿੱਕਰ, ਆਪਦੇ ਪਰਿਵਾਰ ਤਿੱਕਰ ਮਤਲਬ ਰੱਖੋ। ਰੱਖੋ ਨਾ ਕਿਸੇ ਤਿੱਕਰ ਮਤਲਬ। ਜੇ ਤੁਹਾਨੂੰ ਕੋਈ ਬੁਲਾਉਂਦਾ ਤਾਂ ਬੋਲੋ, ਜੇ ਤੁਹਾਨੂੰ ਕੋਈ ਜੀ ਕਹਿੰਦਾ ਤਾਂ ਕਹੋ, ਕੋਈ ਚੱਕਰ ਨਹੀਂ। ਪਰ ਜੇ ਹੁਣ ਤੁਸੀਂ ਅਗਲੇ ਦੇ ਘਰੇ ਜ਼ਬਰਦਸਤੀ ਜਾਓਗੇ, ਜ਼ਬਰਦਸਤੀ ਜਾ ਕੇ ਅਗਲੇ ਨੂੰ ਰਾਇ ਦਿਓਗੇ, ਉਹਨਾਂ ਦੇ ਘਰ ਦੇ ਵਿੱਚ ਵੜੋਗੇ, ਝਾਤੀਆਂ ਮਾਰੋਗੇ, ਤਾਂ ਤੁਹਾਨੂੰ ਪਤਾ ਹੀ ਹੈ ਫਿਰ ਅਗਲਾ ਤੁਹਾਡੇ 'ਤੇ ਲੱਗੂ ਲੱਗੂ। ਫਿਰ ਤੁਸੀਂ ਜਿੰਨੇ ਮਰਜ਼ੀ ਸਿਆਣੇ ਹੋ ਤਾਂ ਲੋਕਾਂ ਨੇ ਕਹਿਣਾ ਹੀ ਕਹਿਣਾ ਤੁਹਾਨੂੰ ਵੀ ਯਾਰ ਇਹ ਤਾਂ ਸਾਡੇ ਘਰੇ ਆ ਕੇ ਚੁਗਲੀਆਂ ਕਰੂਗਾ, ਤੁਹਾਨੂੰ ਤੰਗ ਹੀ ਕਰੂਗਾ। ਜ਼ਿੰਦਗੀ ਨਾ ਤਾਂ ਨਜਾਇਜ਼ ਛੋਟੀ ਹੈ ਅਤੇ ਨਾ ਹੀ ਨਜਾਇਜ਼ ਵੱਡੀ ਹੈ। ਜੇ ਇਹਨੂੰ ਢੰਗ ਨਾਲ ਜਿਉਇਆ ਜਾਵੇ ਤਾਂ ਜ਼ਿੰਦਗੀ ਬਹੁਤ ਖੂਬਸੂਰਤ ਹੈ। ਗੱਲ ਗੱਲ 'ਤੇ ਘਬਰਾਹਟ ਮੰਨ ਜਾਂਦੇ ਹੋ। ਗੁਰੂਆਂ ਪੀਰਾਂ ਦੀ ਤੁਸੀਂ ਔਲਾਦ ਹੋ, ਘਬਰਾਹਟ ਕਿਉਂ ਮੰਨਦੇ ਹੋ? ਜੋ ਜ਼ਿੰਦਗੀ 'ਚ ਹੋਣਾ ਹੋ ਕੇ ਰਹਿਣਾ, ਤੁਹਾਡੇ ਸਾਰੇ ਹੈ ਕੁਛ। ਕੀ ਤੁਸੀਂ ਕਿਸੇ ਚੀਜ਼ ਨੂੰ ਰੋਕ ਸਕਦੇ ਹੋ? ਨਹੀਂ ਰੋਕ ਸਕਦੇ। ਫਿਰ ਫਿਰ ਫਿਕਰ ਕਾਹਦਾ? ਕਿਉਂ ਫਿਕਰਾਂ 'ਚ ਆਪਦੀ ਜ਼ਿੰਦਗੀ ਬਰਬਾਦ ਕੀਤੀ ਹੈ? ਜਿਹੜੇ ਕੰਮ ਦਾ ਤੁਹਾਨੂੰ ਪਤਾ ਹੀ ਨਹੀਂ ਵੀ ਹੋਊ ਜਾਂ ਹੁੰਦਾ ਨਹੀਂ, ਉਹਦੇ ਬਾਰੇ ਕੀ ਸੋਚਣਾ? ਪਹਿਲਾਂ 'ਚ ਸੋਚ ਸੋਚ ਮਰੀ ਜਾਓ। ਇਹ ਤਾਂ ਆਪਣੀ ਸੋਚ ਹੈ। ਇੱਥੇ ਐਂ ਨਾ ਹੋ ਜੇ, ਹਾਏ ਐਂ ਨਾ ਹੋ ਜੇ। ਹੁਣ ਉਹ ਪੱਖਾ ਚੱਲੀ ਜਾਂਦਾ, ਵਹਿਮ ਦਾ ਤਾਂ ਕੋਈ ਇਲਾਜ ਨਹੀਂ। ਉਹ ਪੱਖਾ ਚੱਲੀ ਜਾਂਦਾ, ਮੈਂ ਥੱਲੇ ਬੈਠੀ ਹਾਂ, ਅਤੇ ਜੇ ਮੈਂ ਸੋਚਣ ਲੱਗ ਜਾਂ ਹਾਏ ਪੱਖਾ ਡਿੱਗ ਨਾ ਪਵੇ, ਹਾਏ ਮੇਰੇ 'ਤੇ ਨਾ ਡਿੱਗ ਪਏ, ਤਾਂ ਇਹੀ ਇੱਕ ਮੇਰੇ ਲਈ ਰੋਗ ਬਣ ਜੂਗਾ, ਇੱਕ ਡਰ ਬਣ ਜੂਗਾ। ਪੱਖੇ ਕੋਲੋਂ ਬਚ ਕੇ ਮੈਂ ਜਾ ਕੇ ਬਾਹਰ ਬਹਿ ਜੂੰਗੀ, ਮੈਂ ਉੱਥੇ ਕਹੂੰਗੀ ਹਾਏ ਕੋਈ ਚੀਜ਼ ਨਾ ਮੇਰੇ ਸਿਰ 'ਚ ਵੱਜੇ। ਇਹਦਾ ਫਿਰ ਕੋਈ ਇਲਾਜ ਹੈ? ਨਹੀਂ ਹੈਗਾ। ਫਿਕਰ ਉਸ ਚੀਜ਼ ਦੀ ਕਰਿਆ ਕਰੋ ਜਿਹੜਾ ਤੁਹਾਡੇ ਸਹਾਰੇ ਹੁੰਦਾ। ਜੋ ਤੁਹਾਡੇ ਸਹਾਰੇ ਨਹੀਂ, ਉਹਦੀਆਂ ਕਾਹਦੀਆਂ ਫਿਕਰਾਂ ਕਰਦੇ ਹੋ? ਕਿਉਂ ਆਪਦੀ ਜ਼ਿੰਦਗੀ ਸੂਲੀ 'ਤੇ ਟੰਗੀ ਹੈ? ਮਸਤ ਰਹੋ, ਦਿਲ 'ਚ ਬਿਠਾ ਲਓ, ਜੋ ਹੋਣਾ ਹੋ ਕੇ ਰਹਿਣਾ। ਜੇ ਕੋਈ ਰੋਗ ਲੱਗਿਆ ਤਾਂ ਮਹਾਰਾਜ ਦੀ ਮਰਜ਼ੀ ਨਾਲ ਹੀ ਲੱਗਿਆ ਨਾ, ਅਤੇ ਟੁੱਟ ਵੀ ਮਹਾਰਾਜ ਦੀ ਮਰਜ਼ੀ ਨਾਲ ਜਾਣਾ। ਸਾਸ ਕਿਹਨੇ ਦਿੱਤੇ ਆ? ਪਰਮਾਤਮਾ ਨੇ। ਫਿਰ ਡਰ ਕਾਹਦਾ? ਲੈਣੇ ਵੀ ਆਉਣੇ ਆ। ਨਾ ਤਾਂ ਆਪਾਂ ਸਾਹ ਲੈ ਸਕਦੇ ਹਾਂ ਆਪਦੀ ਮਰਜ਼ੀ ਨਾਲ, ਨਾ ਛੱਡ ਸਕਦੇ ਹਾਂ। ਇਹ ਤਾਂ ਇੱਕ ਜ਼ਿੰਦਗੀ ਹੈ, ਘਰ ਘਰ ਦੀ ਕਹਾਣੀ ਆ। ਤੁਸੀਂ ਐ ਨਾ ਸੋਚਿਆ ਕਰੋ ਵੀ ਇਹ ਚੀਜ਼ ਮੇਰੇ ਇਕੱਲੇ ਨਾਲ ਹੋ ਰਹੀ ਹੈ। ਇਹ ਚੀਜ਼ਾਂ ਲੱਖਾਂ ਕਰੋੜਾਂ ਬੰਦਿਆਂ ਨਾਲ ਹੋ ਰਹੀਆਂ ਹੁੰਦੀਆਂ। ਆਪਾਂ ਕਦੋਂ ਬਿਮਾਰੀ ਦੇ ਸ਼ਿਕਾਰ ਬਣਦੇ ਹਾਂ? ਜਦੋਂ ਆਪਾਂ ਸੋਚੀ ਜਾਂਦੇ ਹਾਂ ਯਾਰ ਮੇਰੇ ਨਾਲ ਹੀ ਹੋ ਰਿਹਾ, ਮੈਂ ਹੀ ਦੁਖੀ ਹਾਂ, ਸਭ ਸੌਖੇ ਆ, ਕਿਸੇ ਨੂੰ ਕੁਛ ਨਹੀਂ ਹੁੰਦਾ, ਮੈਂ ਔਖਾ। ਨਹੀਂ, ਇਹ ਤੇਰੀ ਗਲਤ ਸੋਚ ਹੈ। ਤੈਥੋਂ ਵੀ ਜ਼ਿਆਦਾ ਜ਼ਿਆਦਾ ਦੁਖੀ ਦੁਨੀਆ ਬੈਠੀ ਹੈ। ਮੈਂ ਐਮਜ ਹੋਸਪਿਟਲ 'ਚ ਗਈ ਸੀ, ਮੈਂ ਉੱਥੇ ਇੱਕ ਜਵਾਕ ਦੇਖਿਆ, ਉਹਦੀ ਬਾਹਰ ਵੀਡੀਓ ਬਣਾਈ ਜਾਂਦੇ ਸੀ। ਮੈਨੂੰ ਲੱਗਦਾ ਸਾਰਾ ਹੋਊ ਉਹ ਪੰਜ ਛੇ ਕੁ ਸਾਲ ਦਾ ਹੋਊ ਵਿਚਾਰਾ। ਉਹਦਾ ਢਿੱਡ ਐਡਾ ਤੌੜੇ ਵਰਗਾ ਹੋਇਆ ਪਿਆ। ਲੈ ਦੱਸੋ ਜਵਾਕ ਨੇ ਕੀ ਕਰ ਲਿਆ ਇੱਦੂ ਪਹਿਲਾਂ ਦੁਨੀਆ 'ਤੇ ਆ ਕੇ, ਜਾਂ ਕੀ ਉਹਨੂੰ ਪੁੰਨ ਪਾਪ ਦਾ ਪਤਾ ਵਿਚਾਰੇ ਨੂੰ। ਦੇਖੋ ਜੀ, ਇਹ ਕਿਸਮਤ ਦੀਆਂ ਖੇਡਾਂ ਹੁੰਦੀਆਂ, ਕਿਸ ਮੋੜ 'ਤੇ ਕੀ ਹੋਣਾ ਕਿਸੇ ਨੂੰ ਕੁਛ ਨਹੀਂ ਪਤਾ। ਜੇ ਪਤਾ ਹੋਵੇ ਤਾਂ ਲੋਕ ਮੌਕਾ ਸਾਂਭ ਲਿਆ ਕਰਨ।
ਤਾਂ ਜਵਾਕ ਦੀਆਂ ਇੰਟਰਵਿਊਆਂ ਲਈ ਜਾਂਦੇ ਸੀ, ਉਹ ਵਿਚਾਰਾ ਕਹੀ ਜਾਵੇ ਮੇਰਾ ਇਲਾਜ ਕਰਾ ਦਿਓ, ਮੈਂ ਠੀਕ ਹੋਣਾ ਚਾਹੁੰਦਾ, ਮੈਂ ਤੁਹਾਡੇ ਵਾਂਗੂ ਹੋਣਾ ਚਾਹੁੰਦਾ। ਉਹ ਰੋ ਨਹੀਂ ਸੀ ਰਿਹਾ। ਪਤਾ ਰੋ ਕਿਉਂ ਨਹੀਂ ਸੀ ਰਿਹਾ? ਕਿਉਂਕਿ ਉਹ ਬਚਪਨ 'ਚ ਸੀ, ਉਹ ਆਪਣੇ ਵਾਲੀਆਂ ਵਹਿਬਤਾਂ 'ਚ ਆਇਆ ਨਹੀਂ ਸੀ। ਉਹਨੂੰ ਨਾ ਤਾਂ ਲਾਲਚ ਸੀ, ਨਾ ਉਹਨੂੰ ਕੋਈ ਮਰਨ ਦਾ ਪਰਵਾਹ ਸੀ, ਕਾਹੇ ਦੀ ਪਰਵਾਹ ਨਹੀਂ, ਕਿਉਂਕਿ ਬੱਚਾ ਸੀ। ਉਹਨੂੰ ਇੱਕੋ ਹੀ ਪਤਾ ਸੀ ਵੀ ਮੇਰਾ ਪੇਟ ਵਧਿਆ ਹੋਇਆ ਅਤੇ ਮੇਰਾ ਇਲਾਜ ਹੋ ਜੇ। ਨਾ ਉਹਦੇ ਮੌਤ ਯਾਦ ਸੀ, ਨਾ ਉਹਦੇ ਕੋਈ ਪੈਸਾ ਯਾਦ ਸੀ। ਬਸ ਜੋ ਉਹਨੂੰ ਲੱਗਿਆ ਵੀ ਮੇਰੀ ਦਵਾਈ ਹੋਵੇ, ਮੈਨੂੰ ਮਿਲ ਜੇ ਤੇ ਠੀਕ ਹੈ, ਕਿਉਂਕਿ ਹਜੇ ਉਹ ਦੁਨੀਆਂਦਾਰੀ 'ਚ ਆਇਆ ਨਹੀਂ ਸੀ। ਇਸ ਕਰਕੇ ਉਹਨੂੰ ਕੋਈ ਘਬਰਾਹਟ ਨਹੀਂ ਸੀ, ਨਾ ਉਹਨੂੰ ਮਰਨ ਤੋਂ ਡਰ ਲੱਗ ਰਿਹਾ ਸੀ, ਨਾ ਉਹਨੂੰ ਜ਼ਿੰਦਗੀ ਤੋਂ, ਕਿਉਂਕਿ ਬੱਚੇ ਨੂੰ ਤਾਂ ਐਂ ਸੀ ਵੀ ਤਾਂ ਨੋਰਮਲ ਗੱਲ ਹੈ, ਬਚਪਨ ਸੀ ਉਹਦੇ 'ਚ। ਸੋ ਕਹਿਣ ਦਾ ਮਤਲਬ ਮੇਰਾ ਇੱਕੋ ਹੀ ਹੈ ਵੀ ਜੇ ਹੁਣ ਆਪਾਂ ਚੌਵੀ ਘੰਟੇ ਮਰੂ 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 ਕਰੀ ਜਾਵਾਂਗੇ, ਫਿਰ ਜ਼ਿੰਦਗੀ ਸੌਖੀ ਹੋ ਜੂ? ਕਦੇ ਵੀ ਨਹੀਂ ਹੁੰਦੀ, ਜ਼ਿਆਦਾ ਦੁਖੀ ਹੋਊ। ਇੱਕ ਗੱਲ ਮੇਰੀ ਤੁਸੀਂ ਹੋਰ ਲੜ ਬੰਨ੍ਹ ਲਿਓ, ਜਿੰਨਾ ਤੁਸੀਂ ਚੰਗਾ ਸੋਚੋਗੇ, ਖੁਸ਼ ਰਹੋਗੇ, ਹੈ ਨਾ, ਉਨੀ ਤੁਹਾਡੇ ਰੋਗ ਕਲੇਸ਼ ਸਭ ਭੱਜਣਗੇ। ਪਰਤਿਆ ਕੇ ਦੇਖ ਲਿਓ। ਸਭ ਤੋਂ ਪਹਿਲਾਂ ਤਾਂ ਜਦੋਂ ਧਰਤੀ 'ਤੇ ਪੈਰ ਧਰਦੇ ਹੋ ਨਾ ਸੁਬਾਹ ਉੱਠ ਕੇ, ਮਰੂ ਮਰੂ ਨਾ ਕਰਿਆ ਕਰੋ। ਵਿੱਚ ਮੈਂ ਲੋਕ ਉੱਠਦੇ ਹੀ ਉੱਠਣ ਸਾਰ ਦੇਖੀ, ਹਾਏ ਵੇ ਮਰ ਗਏ, ਇਹ ਕੀ ਗੱਲ ਹੈ? ਮੈਂ ਖੁਦ ਦੇਖਿਆ ਉੱਠਦੇ। ਇਹ ਨਾ ਕਿਹਾ ਕਰੋ। ਉੱਠਣ ਸਾਰ ਇੱਕ ਹੀ ਗੱਲ ਲੜ ਬੰਨ੍ਹ ਲਓ, ਇਹੀ ਗੱਲ ਹੀ ਤੁਹਾਡੇ ਬੇੜੇ ਪਾਰ ਕਰ ਦੂ। ਜਦੋਂ ਧਰਤੀ 'ਤੇ ਪੈਰ ਰੱਖਿਆ ਜਾਂ ਉੱਠੇ, ਉੱਠ ਕੇ ਬਸ ਕਿਹਾ, ਸ਼ੁਕਰ ਆ ਮਾਲਕਾ ਤੇਰਾ, ਅੱਜ ਤੂੰ ਮੈਨੂੰ ਇਹ ਦਿਨ ਦਿੱਤਾ, ਬਹੁਤ ਸ਼ੁਕਰੀਆ ਤੇਰਾ। ਇੰਨੀ ਗੱਲ ਹੀ ਕਹਿਣ ਲੱਗ ਜਾਓ, ਤੁਹਾਡੇ ਦਿਨ ਤਾਂ ਆਪਣੇ ਆਪ ਚੰਗੇ ਆਉਣ ਲੱਗ ਜਾਣਗੇ, ਜਦੋਂ ਤੁਹਾਡੀ ਸੋਚ ਹੀ ਚੰਗੀ ਹੋਊਗੀ। ਸਾਰਾ ਦਿਨ ਮਰੂ ਮਰੂ ਕਰੋਗੇ ਤਾਂ ਦੇਖ ਵੀਰੇ ਉਹੋ ਜਿਹੇ ਦਿਨ ਆਉਣਗੇ। ਜੇ ਸਾਰਾ ਦਿਨ ਹੈਪੀ ਖੁਸ਼ ਵੀ ਯਾਰ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਦੁਨੀਆ ਨਾਲ ਹੀ ਹੈ, ਸਾਰੀ ਦੁਨੀਆ ਦੇ ਨਾਲ ਹੀ ਹੈ, ਫੇਰ ਕੀ ਹੈ ਜੇ ਹੋ ਜੂ, ਐਂ ਹੋ ਜੂ। ਜੇ ਇਹ ਚੀਜ਼ਾਂ ਸੋਚੋਗੇ ਨਾ, ਕਦੇ ਹਾਰੋਗੇ ਨਹੀਂ। ਜੇ ਭਾਈ ਮਾੜੀ ਸੋਚ ਰੱਖੋਗੇ ਉਹਦੇ 'ਚ ਤਾਂ ਫਿਰ ਮੈਂ ਵੀ ਤੁਹਾਡੀ ਕੀ ਹੈਲਪ ਕਰ ਸਕਦੀ ਹਾਂ। ਉਹ ਕਹਿੰਦੇ ਹੁੰਦੇ ਆ ਨਾ ਕਿ ਹਰ ਇੱਕ ਚੀਜ਼ ਦਾ ਇਲਾਜ ਹੈ ਇੱਥੇ, ਵਹਿਮ ਦਾ ਇਲਾਜ ਨਹੀਂ। ਵਹਿਮ ਕਿਸੇ ਵੀ ਚੀਜ਼ ਦਾ ਕਰ ਲਓ। ਮੈਂ ਬੈਠੀ ਹਾਂ ਹੁਣ, ਮੈਂ ਹੀ ਸੋਚੀ ਜਾਊਂ ਬੈਠੀ ਵੀ ਆਹ ਅਲਮਾਰੀ ਖੜ੍ਹੀ ਆ ਕੱਪੜਿਆਂ ਵਾਲੀ, ਇਹ 'ਚ ਕੱਪੜੇ ਆ, ਕਿਤੇ ਮੇਰੇ ਉੱਤੇ ਨਾ ਡਿੱਗ ਪਏ, ਹਾਏ ਅਲਮਾਰੀ ਨਾ ਡਿੱਗ ਪਏ, ਕਿਤੇ ਮੇਰੇ ਸੱਟ ਨਾ ਮਾਰੇ, ਮੈਂ ਮਰ ਨਾ ਜਾਵਾਂ, ਇਹਦਾ ਕੋਈ ਹੱਲ ਹੈ? ਅਲਮਾਰੀ ਹੈ, ਉਹ ਆਪਦੀ ਜਗ੍ਹਾ 'ਤੇ ਖੜ੍ਹੀ ਆ, ਉਹਨੇ ਕਿਉਂ ਡਿੱਗਣਾ ਮੇਰੇ 'ਤੇ? ਜੇ ਮੈਂ ਪੰਗੇ ਲਊਂਗੀ, ਉਹਦੇ ਨਾਲ ਝੂਲੂੰਗੀ, ਉਹਨੂੰ ਖਿੱਚੂੰਗੀ, ਫੇਰ ਹੀ ਉਹ ਮੇਰੇ 'ਤੇ ਡਿੱਗੂ, ਐਂ ਕਿਵੇਂ ਡਿੱਗ ਪਊ? ਥੋੜ੍ਹੀ ਜਿਹੀ ਸੋਚ ਨੂੰ ਉੱਚੀ ਕਰੋ। ਸੋਚ ਇੰਨੀ ਥੱਲੇ ਸਿੱਟ ਲੈਂਦੇ ਹੋ, ਸਿਰ ਦੁਖਣ ਲੱਗ ਜੇ ਤਾਂ ਆਪਾਂ ਇਹੀ ਸੋਚੀ ਜਾਂਦੇ ਹੋ, ਸਿਰ ਦੁਖਣ ਲੱਗ ਗਿਆ, ਮਰ ਨਾ ਜਾਵਾਂ। ਇੱਕ ਆਹ ਆਪਣੇ ਅੱਧੇ ਡਾਕਟਰ ਲੋਕ ਬਣੇ ਰਹਿੰਦੇ ਆ, ਫਲਾਣੇ ਦਾ ਸਿਰ ਦੁਖਿਆ ਸੀ ਮਰ ਗਿਆ ਜੀ, ਫਲਾਣੇ ਦਾ ਬੁਖਾਰ ਚੜ੍ਹਿਆ ਮਰ ਗਿਆ। ਉਹ ਤੁਹਾਨੂੰ ਕੀ ਪਤਾ ਵੀ ਬੁਖਾਰ ਨਾਲ ਮਰਿਆ ਕਿ ਸਿਰ ਦੁਖਣ ਨਾਲ ਮਰਿਆ ਜਾਂ ਉਹ ਟੈਨਸ਼ਨ ਨਾਲ ਮਰਿਆ। ਡਾਕਟਰ ਨਾ ਬਣਿਆ ਕਰੋ, ਸਾਰੀਆਂ ਚੀਜ਼ਾਂ ਪਰਮਾਤਮਾ 'ਤੇ ਛੱਡਿਆ ਕਰੋ। ਕਿਸੇ ਦਾ ਜਨਮ ਮਰਨ ਕੋਈ ਦੱਸ ਨਹੀਂ ਸਕਦਾ, ਕਿਸੇ ਦੀ ਮੌਤ ਕੋਈ ਤੈਅ ਕਰ ਨਹੀਂ ਸਕਦਾ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਪਰਮਾਤਮਾ ਦੀਆਂ ਖੇਡਾਂ ਉਹਨੇ ਰਚਾਈਆਂ, ਉਹ ਜਾਣਦਾ ਕੀ ਮਾੜਾ ਕੀ ਚੰਗਾ। ਆਪਣੇ ਵਰਗੇ ਤਾਂ ਬੈਠੇ ਊਟ ਪਟਾਂਗ ਮਾਰੀ ਜਾਂਦੇ ਆ। ਇੱਕ ਕਿਸੇ ਬਿਮਾਰ ਬੰਦੇ ਨੂੰ ਮਿਲੋ ਨਾ, ਉਹਦਾ ਦਿਲ ਨਾ ਤੋੜਿਆ ਕਰੋ। ਜੇ ਅਗਲਾ ਕਹੇ ਮੇਰੀ ਸਿਹਤ ਤੈਨੂੰ ਕਿਵੇਂ ਲੱਗਦੀ, ਅਗਲੇ ਨੂੰ ਕਹਦੇ ਬਹੁਤ ਸੋਹਣੀ ਸਿਹਤ ਹੋਈ ਪਈ ਹੈ ਯਾਰ ਤੇਰੀ, ਕੀ ਖਾਨਾ?
ਆਪਣੀ ਜੀਭ ਦਾ ਕੀ ਲੱਗਦਾ? ਅਗਲੇ ਨੂੰ ਭੋਰਾ ਹੌਸਲਾ ਮਿਲੂ, ਅਗਲੇ ਦਾ ਭੋਰਾ ਖੂਨ ਵੱਧ ਜੂ, ਉਹ ਸੱਚਮੁੱਚ ਹੀ ਠੀਕ ਹੋ ਜੂ, ਕਿਉਂਕਿ ਹੌਸਲਾ ਸਾਰੇ ਦੁੱਖਾਂ ਦੀ ਦਵਾਈ ਹੈ। ਦਿਲ ਨਾ ਤੋੜਿਆ ਕਰੋ। ਜੇ ਕੋਈ ਤੁਹਾਡੇ ਤੋਂ ਪੁੱਛੇ ਨਾ, ਤਾਂ ਰੱਬ ਤੋਂ ਡਰਿਆ ਕਰੋ। ਯਾਰ, ਮੈਂ ਬਿਮਾਰ ਹੋ ਗਿਆ ਸੀ, ਤੈਨੂੰ ਮੇਰੀ ਸਿਹਤ ਕਿਵੇਂ ਲੱਗਦੀ ਆ? ਤਾਂ ਅਗਲੇ ਕਹਿੰਦਾ, ਨਹੀਂ ਯਾਰ, ਸੋਹਣੀ ਤੇਰੀ ਸਿਹਤ ਤਾਂ ਬੜੀ ਘੈਂਟ ਹੋਈ ਪਈ ਆ, ਕੀ ਖਾਨਾ ਓਏ ਤੂੰ? ਅਗਲਾ ਕਹੂ, ਨਾ ਯਾਰ, ਮੈਂ ਤਾਂ ਮੈਂ ਤਾਂ ਬਿਮਾਰ ਆ। ਨਾ ਯਾਰ, ਬਿਮਾਰ ਤਾਂ ਲੱਗਦੀ ਨਹੀਂ ਤੂੰ ਕਿਸੇ ਪਾਸੇ। ਉਹ ਤੁਹਾਡੀ ਇੰਨੀ ਗੱਲ ਸੁਣ ਕੇ ਨਾ ਦੋ ਗ੍ਰਾਮ ਖੂਨ ਵਧਾ ਲੂ ਆਪਦਾ। ਤੁਹਾਡਾ ਜੀਭ ਦਾ ਕੀ ਮੁੱਲ ਲੱਗੂਗਾ? ਕੁਛ ਵੀ ਨਹੀਂ ਲੱਗਦਾ। ਜਿਹੜੀਆਂ ਉਹਦਾ ਢਿੱਡ ਅਸੀਸਾਂ ਦੇਊਗਾ ਤੁਹਾਨੂੰ, ਉਹ ਸਾਰੀਆਂ ਤੁਹਾਨੂੰ ਲੱਗਣਗੀਆਂ। ਪਰਮਾਤਮਾ ਤੁਹਾਡੇ ਬੇੜੇ ਪਾਰ ਕਰੂਗਾ। ਕੋਈ ਦੁਖੀ ਜੀਵ ਸੋਥੋਂ ਰਾਇ ਲਵੇ ਨਾ, ਉਹਨੂੰ ਕਿਹਾ ਕਰ, ਬਹੁਤ ਵਧੀਆ, ਬਹੁਤ ਚੰਗਾ ਯਾਰ, ਠੀਕ ਹੈ, ਤੂੰ ਤਾਂ ਗੁੱਡ ਹੈ। ਹੌਸਲਾ ਦਿਆ ਕਰੋ, ਦਿਲ ਨਾ ਤੋੜਿਆ ਕਰੋ। ਚੰਗਾ ਭਲਾ ਬੰਦਾ ਤੁਰਿਆ ਜਾਂਦਾ, ਉਹਨੂੰ ਮਾੜਾ ਜਿਹਾ ਕਹਿ ਦੇ, ਯਾਰ ਤੇਰਾ ਰੰਗ ਤਾਂ ਕਾਲਾ ਹੋਇਆ ਪਿਆ, ਤੈਨੂੰ ਕੀ ਹੋ ਗਿਆ, ਕਿਸੇ ਚੰਗੇ ਡਾਕਟਰ ਨੂੰ ਦਿਖਾ। ਅਗਲਾ ਦਿਲ ਛੱਡ ਜੂ, ਮੇਰਾ ਰੰਗ ਕਾਲਾ ਹੋ ਗਿਆ। ਉਹ ਦਸ ਵਾਰ ਤੇ ਸ਼ੀਸ਼ਾ ਦੇਖੂ। ਸੋ ਇਹ ਕੰਮ ਨਾ ਕਰਿਆ ਕਰੋ, ਕਦੇ ਵੀ ਕਿਸੇ ਦੇ ਦਿਲ ਨੂੰ ਤੋੜਿਆ ਨਾ ਕਰੋ। ਤੁਸੀਂ ਪਰਮਾਤਮਾ ਨਹੀਂ ਹੈਗੇ, ਕਿਸੇ ਦੀ ਜ਼ਿੰਦਗੀ ਦਾ ਕੋਈ ਫੈਸਲਾ ਤੁਸੀਂ ਕਰਿਆ ਨਾ ਕਰੋ, ਤੁਹਾਨੂੰ ਕੁਛ ਨਹੀਂ ਪਤਾ ਹੁੰਦਾ। ਰੱਬ ਦੀ ਰਜ਼ਾ 'ਚ ਆਪ ਰਿਹਾ ਕਰੋ ਅਤੇ ਲੋਕਾਂ ਨੂੰ ਵੀ ਰਹਿਣ ਦਿਆ ਕਰੋ। ਪਰਮਾਤਮਾ ਨੇ ਜੋ ਕਰਨਾ ਚੰਗਾ ਹੀ ਕਰਨਾ, ਜੋ ਹੋਣਾ ਆਪਣੇ ਨਾਲ ਉਹਦੀ ਮਰਜ਼ੀ ਨਾਲ ਹੋਣਾ। ਕੋਈ ਡਰਿਆ ਡੁਰਿਆ ਨਾ ਕਰੋ, ਇੱਥੇ ਕੁਛ ਨਹੀਂ ਹੁੰਦਾ। ਦੁਨੀਆ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਰੰਗਲਾ ਮੇਲਾ, ਆਉਣਾ ਜਾਣਾ ਬਣਿਆ ਗਾ। ਫਿਕਰਾਂ ਛੱਡੋ ਸਭ, ਆਪਦੀ ਜ਼ਿੰਦਗੀ ਨੂੰ ਜਿਉਣਾ ਸਿੱਖੋ, ਨਜ਼ਾਰੇ ਲਓ, ਚੰਗਾ ਖਾਓ, ਜਿਹੋ ਜਿਹੀ ਗੁੰਜਾਇਸ਼ ਉਹੋ ਜਿਹਾ ਪਾਓ, ਐਵੇਂ ਨਾ ਮਰੂ ਮਰੂ ਕਰਿਆ ਕਰੋ। ਮਿਹਨਤ ਕਰੋ, ਮਿਹਨਤ ਦੀ ਕਰਕੇ ਖਾਓ, ਕਦੇ ਕੁਛ ਨਹੀਂ ਹੁੰਦਾ। ਪਰਮਾਤਮਾ ਦੇ ਲੜ ਲੱਗ ਜਾਓ, ਸਾਰੀਆਂ ਗੱਲਾਂ ਠੀਕ ਹੋ ਜਾਣਗੀਆਂ। ਐਵੇਂ ਨਾ ਆਪ ਟੈਨਸ਼ਨ ਪਾਇਆ ਕਰੋ ਅਤੇ ਦੂਜਿਆਂ ਨੂੰ ਪਾਇਆ ਕਰੋ। ਖੁਸ਼ ਰਿਹਾ ਕਰੋ, ਖੁਸ਼ੀ ਸਾਰੇ ਦੁੱਖਾਂ ਦਾ ਇਲਾਜ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਵੀ ਮੈਂ ਉਲਟ ਪੁਲਟ ਬੋਲੀ ਹੋਵਾਂ ਤਾਂ ਆਪ ਸਭ ਤੋਂ ਮੈਂ ਸੌਰੀ ਮੰਗਦੀ ਹਾਂ।